ਸ਼ਾਮ ਕਰੀਬ 6 ਵਜੇ ਮਈਆ ਦੇ ਡੇਰੇ ਨਜ਼ਦੀਕ ਹਾਈਵੇ ਤੇ 3 ਕਾਰਾ ਦੀ ਆਪਸ ਵਿੱਚ ਟੱਕਰ ਹੋ ਗਈ, ਜਿਸ ਸੰਬੰਧੀ ਮੌਕੇ ਤੇ ਪੁੱਜੇ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ, ਕਾਰ ਅੱਗੇ ਅਵਾਰਾ ਪਸ਼ੂ ਹੋਣ ਕਰਕੇ ਇਹ ਘਟਨਾ ਵਾਪਰੀ ਹੈ, ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਨ੍ਹਾਂ ਦੱਸਿਆ ਕਿ ਗੱਡੀਆਂ ਦੇ ਮਾਲਕਾਂ ਵੱਲੋਂ ਆਪਸ ਵਿੱਚ ਸਮਝੌਤਾ ਕਰ ਲਿਆ ਗਿਆ ਹੈ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ।
ਮੇਰਾ ਨਾਮ ਭਾਜੀ ਦੀਪਕ ਆ।
ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਭਾਜੀ ਲੁਧਿਆਣੇ ਤੋਂ ਜਲੰਧਰ ਜਾ ਰਿਹਾ।
ਕੀ ਗੱਲਬਾਤ ਹੋਈ?
ਇਹ ਜਿਨ੍ਹਾਂ ਦੇ ਵਿੱਚ ਗੱਡੀ ਵੱਜੀ ਆ ਮੇਰੀ, ਇਹ ਜੀਟੀ ਰੋਡ ਤੇ ਜਲਦੀ ਬ੍ਰੇਕ ਮਾਰ ਕੇ ਇਹਨਾਂ ਨੇ ਲੈਫਟ ਸਾਈਡ ਨੂੰ ਲੈਣ ਦੀ ਕੋਸ਼ਿਸ਼ ਕੀਤੀ ਆ।
ਠੀਕ ਹੈ।
ਤੇ ਹਾਲਾਂਕਿ ਮੈਂ ਤੇਜ਼ ਵੀ ਨਹੀਂ ਚਲਾਉਂਦਾ ਗੱਡੀ, ਤੇ ਇਹਨਾਂ ਦੇ ਪਿੱਛੇ ਵੱਜੀ ਆ ਗੱਡੀ ਤੇ ਪਿੱਛੇ ਇੱਕ ਹੋਰ ਗੱਡੀ ਆ ਰਹੀ ਸੀ, ਉਹ ਮੇਰੇ ਵਿੱਚ ਵੱਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਈ ਤੁਸੀਂ ਆਪ ਹੀ ਉਹ ਫੋਟੋਆਂ ਖਿੱਚ ਸਕਦੇ ਆ, ਦੇਖ ਸਕਦੇ ਆ, ਤੇ ਰੈਡੀਏਟਰ ਪਾੜ ਗਿਆ।
ਕੋਈ ਸੱਟ ਤਾਂ ਨਹੀਂ ਲੱਗੀ ਤੁਹਾਡੇ?
ਨਹੀਂ, ਮੇਰੇ ਆਪਣੇ ਕੋਈ ਨਹੀਂ ਨੁਕਸਾਨ ਹੋਇਆ, ਜਾਨੀ ਮਾਲ ਤੋਂ ਬਚਾਏ ਆ।
ਭਾਜੀ, ਕੀ ਨਾਂ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਭਾਈ, ਮੇਰਾ ਨਾਮ ਰਘਵੀਰ ਸਿੰਘ ਏ ਤੇ ਗੱਡੀ ਆਪਣੀ ਜਾ ਰਹੀ ਸੀ ਰੋਡ ਦੇ ਉੱਤੇ। ਅੱਗੇ ਅਚਾਨਕ ਪਸ਼ੂ ਹੋਣ ਕਾਰਨ, ਅੱਗੇ ਪਸ਼ੂ ਹੋਣ ਕਰਕੇ ਬ੍ਰੇਕ, ਹਾਂ, ਪਸ਼ੂ ਕਾਰਨ ਬ੍ਰੇਕ ਲਾਣੀ ਪਈ ਏ।
ਠੀਕ ਹੈ।
ਤੇ ਬ੍ਰੇਕ ਲਾਉਂਦੇ ਮੜੀ ਗੱਡੀ ਹੌਲੀ ਕੀਤੀ, ਪਿੱਛੋਂ ਗੱਡੀ ਸਪੀਡ ਤੇ ਆ ਰਹੀ ਸੀ, ਜਿਹਦੀ ਸਪੀਡ 120 ਤੇ ਸੀ, ਉਹਦੇ ਗੁਬਾਰਾ ਖੁੱਲਣ ਦੀ ਮੰਨ ਲਓ ਗੱਡੀ ਵਿੱਚ ਵੱਜੀ ਏ ਤੇ ਐਕਸੀਡੈਂਟ ਹੋਇਆ ਗੱਡੀਆਂ ਦਾ ਆਪਸ ਚ। ਪਿੱਛੋਂ ਗੱਡੀ ਹੋਰ ਸੱਟ ਤੋਂ ਬਚਾਈ।
ਕੋਈ ਸੱਟ ਤਾਂ ਨਹੀਂ ਲੱਗੀ? ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਤੁਹਾਨੂੰ ਪਤਾ ਨੁਕਸਾਨ ਤੇ ਗੱਡੀਆਂ ਦਾ ਹੈਗਾ ਜੀ, ਪਰ ਜਾਨੀ ਮਾਨੀ ਨੁਕਸਾਨ ਦਾ ਬਚਾ ਰਹਿ ਗਿਆ ਜੀ।
ਨੁਕਸਾਨ ਤੋਂ ਬਚਾ ਰਿਹਾ।
ਹਾਂਜੀ।
ਭਾਜੀ, ਇੱਕ ਹਾਈਵੇ ਤੇ ਐਕਸੀਡੈਂਟ ਹੋਇਆ ਮਈਆ ਦਰਬਾਰ ਦੇ ਲਾਗੇ, ਕੀ ਕਹਿਣਾ ਚਾਹੁੰਦੇ?
ਭਾਜੀ, ਇਹਨਾਂ ਤਿੰਨ ਗੱਡੀਆਂ ਸੀ, ਆਪਸ ਵਿੱਚ ਹੀ ਭਿੜ ਗਈਆਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਗੱਡੀਆਂ ਦਾ ਨੁਕਸਾਨ ਹੈਗਾ ਵਾ।
ਓਕੇ, ਕੀ ਕਿਹਦੀ ਗਲਤੀ ਆ? ਕਹਿੰਦੇ ਅੱਗੋਂ ਪਸ਼ੂ ਆ ਗਿਆ ਮੋਹਰੇ।
ਦੱਸ ਰਿਹਾ ਵੀ ਅਵਾਰਾ ਪਸ਼ੂ ਆ ਰਿਹਾ ਸੀ ਮੂਹਰੇ ਤੇ ਉਹਨੂੰ ਮੋਹਰਲੇ ਨੇ ਬ੍ਰੇਕ ਮਾਰਤੀ, ਵਿੱਚ ਗੱਡੀਆਂ ਇੱਕ ਦੂਜੇ ਦੇ ਵੱਜ ਗਈਆਂ ਜੀ।
ਸੱਟਾਂ ਤੋਂ ਬਚਾ ਰਹੇ।
ਸੱਟਾਂ ਤੋਂ ਬਚਾਇਆ ਜੀ।